31 ਅਕਤੂਬਰ 1984 ਤੋਂ ਬਾਅਦ ਤੁਹਾਨੂੰ ਪਤਾ ਦੇਸ਼ 'ਚ ਕਿਹੜੀ ਅੱਗ ਲੱਗੀ ਦਿੱਲੀ ਦੇ ਵਿੱਚ। ਇਹ ਸੁਭਾਅ ਜਿਹੜਾ ਸੀ ਮੇਰੇ ਕਲਗੀਆਂ ਵਾਲੇ ਨੇ ਇਸ ਕੌਮ 'ਚ ਪਾਇਆ, ਇਸ ਉੱਮਤ 'ਚ ਪਾਇਆ। ਉਹ ਦੇਖ ਕੇ ਵੀ ਅਣਡਿੱਠ ਕਰਦਾ। ਇਹ ਸੁਭਾਅ ਜਦੋਂ ਦਿੱਲੀ ਦੇ ਵਿੱਚ ਕਤਲੇਆਮ ਹੋਇਆ, ਸਾਡੇ ਵੱਡ ਵਡੇਰਿਆਂ ਨੂੰ ਕੋਹ ਕੋਹ ਕੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਗਿਆ, ਮਾਰਿਆ ਗਿਆ, ਧੀਆਂ ਭੈਣਾਂ ਦੀ ਬੇਪਤੀ ਕੀਤੀ। ਤੇ ਤੁਹਾਨੂੰ ਪਤਾ ਟ੍ਰੇਨਾਂ ਭਰ ਭਰ ਕੇ ਸੱਜੇ ਖੱਬੇ ਸਟੇਟਾਂ ਦੇ ਵਿੱਚੋਂ ਉੱਥੇ ਗੁੰਡਿਆਂ ਦੀਆਂ ਗਈਆਂ ਸੀ। ਹੁਣ 2 ਦਿਨ ਤੇ ਸਰਕਾਰ ਨੇ ਉਹਨਾਂ ਨੂੰ ਪੁੱਛਿਆ, ਫਿਰ ਜਦੋਂ ਸਰਕਾਰ ਨੇ ਆਖਿਆ ਵੀ ਜਾਓ ਘਰਾਂ ਨੂੰ, ਹੁਣ ਕੰਮ ਮੁੱਕ ਗਿਆ, ਜਿਹੜੇ ਬਚੇ ਸੀ ਉਹਨਾਂ ਨੇ ਲੰਗਰ ਲਾਇਆ। ਉਹਨਾਂ ਦੇ ਵਿੱਚ ਇੱਕ ਉਹ ਵੀ ਆ ਕੇ ਦੋ ਚਾਰ ਬੰਦੇ ਬਹਿ ਗਏ ਤੇ ਇੱਕ ਸਿੱਖ ਭੈਣ ਵੇਖ ਕੇ ਕਹਿੰਦੀ ਆ, ਵੀਰ ਜੀ ਇਹਨੂੰ ਰੋਟੀ ਨਾ ਦਿਓ, ਇਹ ਉਹੀ ਆ ਜਿਹਨੇ ਮੇਰੇ ਛੋਟੇ ਜਿਹੇ ਮਾਸੂਮ ਬੱਚੇ ਨੂੰ ਕੋਹ ਕੋਹ ਕੇ ਮਾਰਿਆ ਸੀ। ਇਹ ਉਹ ਆ, ਇਹ ਉਹ ਨੇ ਜਿਹਨੇ ਮੇਰੇ ਸਿਰ ਦੇ ਸਾਈਂ ਨੂੰ ਮੇਰੇ ਅੱਖਾਂ ਦੇ ਸਾਹਮਣੇ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ ਸੀਗਾ। ਇਹ ਉਹ ਲੋਕ ਨੇ, ਇਹਨਾਂ ਨੂੰ ਰੋਟੀ ਨਾ ਦਿਓ। ਤੇ ਉਸ ਗੁਰਸਿੱਖ ਵੀਰ ਦਾ ਸੁਭਾਅ ਸੀਗਾ ਜਿਹੜਾ ਗੁਰੂ ਵਾਲਾ, ਰੱਬ ਵਾਲਾ, ਬਿਰਦ ਸੀ ਉਹਦਾ। ਕਹਿੰਦਾ ਭੈਣ ਮੇਰੀਏ ਠੀਕ ਆ, ਜਦੋਂ ਕੱਲ੍ਹ ਆਇਆ ਸੀ ਇਹ ਕਾਤਲ ਬਣ ਕੇ ਆਇਆ ਸੀਗਾ, ਅੱਜ ਇਹ ਲੋੜਵੰਦ ਬਣ ਕੇ ਆਇਆ ਵਾ। ਗੁਰੂ ਨਾਨਕ ਦੇ ਲੰਗਰਾਂ ਦੇ ਵਿੱਚੋਂ ਮੇਰਾ ਕੋਈ ਫਰਜ਼ ਨਹੀਂ ਬਣਦਾ ਮੈਨੂੰ ਉਠਾ ਕੇ ਬਾਹਰ ਭੇਜ ਦੇਣਾ। ਸਤਿਗੁਰ ਕਹਿੰਦੇ ਇਹ ਸੁਭਾਅ ਆ ਰੱਬ ਦਾ, ਉਹ ਔਗਣ ਨਹੀਂ ਚਿਤਾਰਦਾ, ਬਖਸ਼ ਲੈਂਦਾ।